ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਨੂੰ ਕਮੈਂਟ ਵੀ ਬਹੁਤ ਆ ਰਹੇ ਤੇ ਮੈਸੇਜ ਬਹੁਤ ਆ ਰਹੇ ਆ। ਮਤਲਬ ਕਿ ਤੁਹਾਨੂੰ ਪਤਾ ਕਿ ਮੈਂ ਹੀ ਤੁਹਾਡਾ ਅਕਾਊਂਟ ਦੇਖ ਰਿਹਾ ਨਾ, ਕਿ ਉਹਦੇ ਤੇ ਇਦਾਂ ਵੀ ਕੋਈ ਮੈਸੇਜ ਆਉਂਦੇ ਆ ਕਿ ਸਾਡਾ ਜਿਹੜਾ ਬਿਜ਼ਨਸ ਆ ਜਾਂ ਕੋਈ ਨਵਾਂ ਚਲਾਉਂਦੇ ਆ ਜਾਂ ਕੋਈ ਪੁਰਾਣਾ ਬਿਜ਼ਨਸ ਕਰ ਰਿਹਾ, ਤੇ ਉਹਦੇ ਲਈ ਕੋਈ ਕੋਈ ਸ਼ਬਦ ਜਾਪ ਦੱਸੋ ਕਿ ਬਿਜ਼ਨਸ ਗਰੋਥ ਹੋ ਸਕੇ।
ਅੱਛਾ, ਜ਼ਿਆਦਾਤਰ ਸੰਗਤ ਦਾ ਠੀਕ ਹੈ ਕਿ ਨਵਾਂ ਕੰਮ ਕਰਦੇ ਆ, ਕਈਆਂ ਨੂੰ ਸਾਡੇ ਕੋਲ ਵੀ ਆਉਂਦੇ ਆ ਫੋਨ ਵੀ ਅਸੀਂ ਕੰਮ ਕਰਦੇ ਆ, ਸਾਡਾ ਚੱਲਦਾ ਨਹੀਂ ਜੀ, ਔਰ ਕੋਈ ਕੰਮ ਬਣਦਾ ਹੀ ਨਹੀਂ, ਅਸੀਂ ਕੋਈ ਵੀ ਕਰੀਏ, ਹਰ ਪਾਸੇ ਅਸੀਂ ਪਰੇਸ਼ਾਨ ਆ।
ਹਾਂਜੀ ਹਾਂਜੀ।
ਉਹਨਾਂ ਨੂੰ ਇਹ ਚਾਹੀਦਾ ਵੀ ਗੁਰਬਾਣੀ ਦਾ ਸ਼ਬਦ ਜਾਂ ਮੂਲ ਮੰਤਰ ਦਾ ਪਾਠ।
ਹਾਂਜੀ।
ਜਿਨ੍ਹਾਂ ਨੂੰ ਕਿਸੇ ਵੀ ਕੰਮ ਦੀ ਪ੍ਰੋਬਲਮ ਹੈ, ਉਹ ਮੂਲ ਮੰਤਰ ਦੀ ਮਾਲਾ ਜਿਹੜੀ ਦੋ ਮਾਲਾ ਸਵੇਰੇ, ਦੋ ਮਾਲਾ ਸ਼ਾਮ ਨੂੰ ਕਰਨ।
ਹਾਂਜੀ।
ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ। ਦੋ ਮਾਲਾ ਸਵੇਰੇ, ਦੋ ਮਾਲਾ ਸ਼ਾਮ ਨੂੰ, 108 ਮਣਕੇ ਦੀਆਂ ਸ਼ੁਰੂ ਕਰ ਦੇਣ ਤੇ ਦੋ ਤੋਂ ਫਿਰ ਚਾਰ ਕਰਨ, ਤਕਰੀਬਨ 6 ਮਾਲਾ ਡੇਲੀ ਦੀਆਂ ਕਰਨੀਆਂ ਸ਼ੁਰੂ ਕਰ ਦੇਣ।
ਹਾਂਜੀ।
ਜਦੋਂ ਤੁਸੀਂ 6 ਮਾਲਾ ਰੋਜ਼ ਦੀਆਂ ਕਰਨ ਲੱਗ ਗਏ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਲੱਗ ਗਏ ਔਰ ਤੁਹਾਡੇ ਕਾਰਜ ਸਿੱਧ ਹੋਣ ਲੱਗ ਜਾਣਗੇ। ਤੁਸੀਂ ਸ਼ਬਦ ਗੁਰਬਾਣੀ ਦਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਸਤਿਨਾਮ ਸ੍ਰੀ ਵਾਹਿਗੁਰੂ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਸਤਿਨਾਮ ਸ੍ਰੀ ਵਾਹਿਗੁਰੂ। ਇਹਦਾ ਜਾਪ ਵੀ 108 ਵਾਰ ਸਵੇਰੇ, 108 ਵਾਰ ਸ਼ਾਮ ਨੂੰ ਕਰ ਸਕਦੇ ਹਾਂ। ਔਰ ਤੁਸੀਂ ਗੁਰਬਾਣੀ ਦੇ ਬੇਅੰਤ ਸ਼ਬਦ ਨੇ, ਤੁਸੀਂ ਜਪਜੀ ਸਾਹਿਬ ਦੇ ਪੰਜ ਪਾਠ ਕਰਨੇ ਰੋਜ਼ ਸ਼ੁਰੂ ਕਰ ਦਿਓ, ਤੁਹਾਡੇ ਓਕੇ ਕੰਮ ਹੋ ਜਾਣਗੇ। ਬਸ਼ਰਤੇ ਅਰਦਾਸ ਜ਼ਰੂਰ ਕਰਾਇਆ ਕਰੋ। ਅਰਦਾਸ ਕਰਵਾ ਕੇ ਸ਼ੁਰੂ ਕਰ ਲਓ ਪਾਠ। ਤੁਸੀਂ ਕਿਸੇ ਕੋਲੋਂ ਵੀ ਅਰਦਾਸ ਕਰਾ ਸਕਦੇ ਆ, ਸਤਿਪੁਰਖ ਹੋਵੇ, ਅਰਦਾਸ ਕੋਈ ਕਰਦਾ ਹੋਵੇ, ਉਹਨਾਂ ਕੋਲ ਅਰਦਾਸ ਕਰਵਾ ਕੇ ਸ਼ੁਰੂ ਕਰ ਲਓ। ਤੁਹਾਡਾ ਕੰਮ ਵੀ ਚੜ੍ਹਦੀ ਕਲਾ 'ਚ ਹੋਏਗਾ, ਪਰ ਫਿਰ ਪਾਠ ਛੱਡਣਾ ਨਹੀਂ, ਕੰਮ ਦੀ ਚੜ੍ਹਦੀ ਕਲਾ ਹੋਏਗੀ ਤੇ ਜਿਉਂ ਜਿਉਂ ਤੁਸੀਂ ਪਾਠ ਵਧਾਓਗੇ ਤਿਉਂ ਤਿਉਂ ਤੁਹਾਡਾ ਸਭ ਚੜ੍ਹਦੀ ਕਲਾ। ਕਈ ਛੱਡ ਦਿੰਦੇ ਆ ਮੁੜ ਕੇ ਫਿਰ। ਸਾਡਾ ਮੇਨ ਮਕਸਦ ਤਾਂ ਇਹ ਹੁੰਦਾ ਕਿ ਗੁਰਬਾਣੀ ਨਾਲ ਜੁੜੇ ਤੇ ਕਿਸੇ ਲਾਲਚ ਨੂੰ ਜੁੜਦਾ ਚੰਗੀ ਗੱਲ ਹੈ, ਉਹਦਾ ਕਾਰਜ ਸਿੱਧ ਹੋ ਜਾਏ, ਪਰ ਫਿਰ ਗੁਰਬਾਣੀ ਛੱਡਿਆ ਨਾ ਕਰੋ, ਜਾਪ ਛੱਡਿਆ ਨਾ ਕਰੋ, ਜਾਪ ਨੂੰ ਲਗਾਤਾਰ ਕਰੋ, ਚੜ੍ਹਦੀ ਕਲਾ ਰਹੂਗੀ ਜਿੰਨਾ ਕਰੋਗੇ। ਜੇ ਜਪਜੀ ਸਾਹਿਬ ਕਰਦੇ ਆ, ਪੰਜ ਪਾਠਾਂ ਤੋਂ ਸ਼ੁਰੂ ਕਰ ਲਓ ਤੁਸੀਂ, ਮੈਂ ਤਾਂ ਕਹਿੰਦਾ 51 ਪਾਠਾਂ ਤੱਕ ਪਹੁੰਚੋ। ਚੌਪਈ ਸਾਹਿਬ ਹੈ, 11 ਪਾਠ ਤੋਂ ਸ਼ੁਰੂ ਕਰ ਲਓ, 51 ਤੱਕ ਪਹੁੰਚੋ। ਫਾਇਦਾ ਹੀ ਫਾਇਦਾ ਹੈ। ਬਾਣੀ ਤੇ ਮਿਸ਼ਰੀ ਦਾ ਪਹਾੜ ਹੈ, ਸਭ ਪਾਸਿਓਂ ਮਿੱਠੀ, ਫਾਇਦਾ ਦਿੰਦੀ ਹੈ ਸਭ ਪਾਸੇ।
ਹਾਂਜੀ ਬਾਈ, ਜੇ ਮੰਨ ਲਓ ਕੋਈ ਕਹਿੰਦਾ ਕਿ ਮਤਲਬ ਅਸੀਂ ਆਨਲਾਈਨ ਆ, ਜਾਂ ਆਨਲਾਈਨ ਨਹੀਂ ਤਾਂ ਚੱਲ ਕਹਿੰਦੇ ਚਲੋ ਆਪਾਂ ਬੁਲਾ ਕੇ, ਮਤਲਬ ਕਿ ਕੋਈ ਇੱਕ ਮਹੀਨੇ ਦੇ ਵਿੱਚ ਤੁਸੀਂ ਜਾਪ ਕਰ ਦਿਓ ਕਿ ਕਿਸੇ ਬਿਜ਼ਨਸ ਲਈ, ਮੰਨ ਲਓ ਉਹਨਾਂ ਨੂੰ ਇਦਾਂ ਲੱਗੇ ਕਿ ਅਸੀਂ ਆਪਦੇ ਬਿਜ਼ਨਸ ਲਈ ਜਾਪ ਕਰਾਉਣਾ ਚਾਹੁੰਦੇ ਆ, ਜਾਂ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਕਿ ਉਹ ਆ ਨਹੀਂ ਸਕਦੇ ਜਾਂ ਤੁਸੀਂ ਨਹੀਂ ਜਾ ਸਕਦੇ, ਕਿ ਆਨਲਾਈਨ ਵੀ ਕਰਵਾ ਸਕਦੇ ਹੋ?
ਸਾਡੇ ਇੱਧਰ ਨਾ ਸੰਗਤ ਦਾ ਫੋਨ ਆਉਂਦਾ ਪਾਠ ਕਰਾਉਣ ਵਾਸਤੇ।
ਹਾਂਜੀ ਹਾਂਜੀ।
ਅਸੀਂ ਤਕਰੀਬਨ ਤਾਂ ਜਾਪ ਦਿੰਦੇ ਹਾਂ ਸੰਗਤ ਨੂੰ।
ਹਾਂਜੀ।
ਕਈਆਂ ਦਾ ਪਾਠ ਹੁੰਦਾ ਤੇ ਉਹ ਪਾਠ ਹੁਣ ਇੱਥੇ ਆਪਣੇ ਲੜੀ ਚੱਲਦੀ ਹੈ ਪਾਠ ਦੀ, ਤਕਰੀਬਨ ਹੁਣ ਜਨਵਰੀ ਚੱਲਦੀ ਹੈ ਤੇ ਮਾਰਚ ਤੱਕ ਸ਼ਾਇਦ ਪਾਠ ਬੁੱਕ ਨੇ।
ਵਿੱਚ ਦੀ ਅਸੀਂ ਐਂ ਕਰਦੇ ਹਾਂ ਵੀ ਜਦੋਂ ਪਾਠ ਚੱਲਦੇ ਨੇ ਤੇ ਇੱਕ ਪਾਠ ਹੀ ਅਸੀਂ ਪ੍ਰਕਾਸ਼ ਕਰਦੇ ਹਾਂ, ਫਿਰ ਅਗਲਾ, ਫਿਰ ਅਗਲਾ, ਇੱਦਾਂ ਚੱਲਦਾ। ਤੇ ਇੱਥੇ ਅਸੀਂ ਐਤਵਾਰ ਨੂੰ ਜਾਪ ਰੱਖੇ ਹੋਏ ਨੇ ਵੀ ਸੰਗਤ ਰਲ ਮਿਲ ਕੇ ਕਰਦੀ ਹੈ। ਲਾਈਵ ਤੁਸੀਂ ਘਰਾਂ 'ਚ ਬੈਠ ਕੇ ਵੀ ਸੰਗਤ ਜਾਪ ਸੁਣਦੀ ਹੈ, ਹਾਜ਼ਰੀ ਭਰਦੀ ਹੈ। ਉਹ ਜਾਪ ਵੀ ਸੰਗਤ ਕਰਵਾ ਲੈਂਦੀ ਹੈ। ਸੁਖਮਨੀ ਸਾਹਿਬ ਦਾ ਪਾਠ ਹੋ ਜਾਂਦਾ ਹੈ, ਨਾਲ ਬ੍ਰਹਮ ਕਵਚ ਦੇ ਜਾਪ ਹੁੰਦੇ ਨੇ, ਚੰਡੀ ਦੀ ਵਾਰ ਹੈ, ਉਗਰਦੰਤੀ ਬਾਣੀ ਹੈ, ਚੌਪਈ ਸਾਹਿਬ ਦੇ ਜਾਪ ਨੇ, ਮੂਲ ਮੰਤਰ ਹੈ, ਗੁਰੂ ਮੰਤਰ ਹੈ। ਇਹ ਸਾਰੇ ਜਾਪ ਤੁਸੀਂ ਕਰਵਾ ਸਕਦੇ ਹੋ, ਅਰਦਾਸ ਉਹਦੀ ਹੁੰਦੀ ਹੈ। ਹੁਣ ਅੱਜ ਵੀ ਸੰਡੇ ਸੀ, ਅੱਜ ਵੀ ਦਿਨੇ ਪਾਠ ਸੀ ਸੰਗਤ ਦੇ, ਸਾਰੀ ਸੰਗਤ ਰਲ ਮਿਲ ਕੇ ਕਰਦੀ ਹੈ ਤੇ ਆਨਲਾਈਨ ਵੀ ਸਾਰੇ ਕਰਦੇ ਆ, ਚੱਲਦਾ।
ਇਹਦੀ ਕੋਈ ਭੇਟਾ ਵਗੈਰਾ ਜਾਂ ਕੋਈ ਹੁੰਦੀ ਹੈ ਜੀ, ਕੋਈ ਸੇਵਾ ਜਾਂ?
ਇਹ ਜਿਹੜੇ ਉੱਤੇ ਗ੍ਰੰਥੀ ਸਿੰਘ ਪਾਠ ਕਰਦੇ ਆ, ਸਾਡੇ ਪਾਠਾਂ ਦਾ ਜਥੇਦਾਰ ਚਰਨਜੀਤ ਸਿੰਘ ਹੈਗਾ।
ਹਾਂਜੀ ਹਾਂਜੀ।
ਤੇ ਉਹੀ ਉਹਨੂੰ ਹੀ ਉਹਦੇ ਨਾਲ ਹੀ ਹੁੰਦੀ ਹੈ, ਜਿੱਦਾਂ ਗ੍ਰੰਥੀ ਸਿੰਘਾਂ ਦੀ ਭੇਟ ਹੈ ਜਾਂ ਜਿਨ੍ਹਾਂ ਨੇ ਲੰਗਰ ਦੀ ਸੇਵਾ ਕਰਨੀ ਹੁੰਦੀ ਹੈ, ਰੁਮਾਲਾ ਸਾਹਿਬ ਨੇ, ਦੇਗਾਂ ਨੇ, ਇੱਕ ਪਾਠ ਦੇ ਵਿੱਚ ਤਕਰੀਬਨ ਤਿੰਨ ਦੇਗਾਂ ਬਣ ਜਾਂਦੀਆਂ। ਫਿਰ ਰੁਮਾਲਾ ਸਾਹਿਬ ਦੀ ਸੇਵਾ, ਕਈਆਂ ਨੇ ਬਿਲਡਿੰਗਾਂ ਦੀ ਸੇਵਾ, ਉਹ ਸਭ ਆਪੋ ਆਪਣੀ ਸੇਵਾ ਲੈ ਲੈਂਦੇ ਆ। ਸੰਗਤ ਕਦੇ ਵੀ ਇਹ ਨਹੀਂ ਕਹਿੰਦੀ। ਔਰ ਸਾਡਾ ਸੁਭਾਅ ਹੈ, ਅਸੀਂ ਕਦੇ ਕਿਸੇ ਤੋਂ ਮਾਇਆ ਨਹੀਂ ਮੰਗੀ। ਠੀਕ ਹੈ, ਜੋ ਗ੍ਰੰਥੀ ਸਿੰਘ ਪਾਠ ਕਰਦੇ ਆ ਉਹਨਾਂ ਦੀ ਭੇਟਾ ਹੈ, ਲੰਗਰ ਦਾ ਜੋ ਹੁੰਦਾ ਹੈ ਉਹਦੀ ਭੇਟਾ, ਉਹ ਤਾਂ ਜਥੇਦਾਰ ਆਪਦੇ ਹਿਸਾਬ ਨਾਲ।
ਹਾਂ, ਅਗਲੇ ਦੀ ਸ਼ਰਧਾ ਭਾਵਨਾ ਨਾਲ।
ਨਹੀਂ, ਮੈਂ ਕਦੇ ਨਹੀਂ ਮੰਗੇ।
ਹਾਂਜੀ।
ਉਹ ਜਿਹੜਾ ਪਾਠ ਵਾਲਾ ਜਥੇਦਾਰ ਹੈ ਉਹੀ ਕਰਦਾ ਵੀ ਕਿੰਨੇ ਪਾਠ ਹੈ, ਕਿੱਦਾਂ ਹੈ। ਮੈਂ ਇਸ 'ਚ ਕਦੇ ਇੰਟਰਫੇਅਰ ਕੀਤਾ ਹੀ ਨਹੀਂ। ਸਾਡਾ ਕੰਮ ਅਰਦਾਸ ਕਰਨ ਦਾ, ਜਾਪ ਕਰਨ ਦਾ, ਸੰਗਤਾਂ ਦੇ ਭਲੇ ਵਾਸਤੇ, ਬਸ ਉਹ ਅਸੀਂ ਜੋ ਮਾਲਕ ਨੇ ਡਿਊਟੀ ਲਾਈ ਹੈ ਉਨੀ ਅਸੀਂ ਕਰਦੇ ਹਾਂ।
ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।